ਹਲਕਾ ਮਜੀਠੇ ਦੇ ਪਿੰਡ ਗੁੱਜਰਪੁਰਾ ਦੇ ਨਿਕਾਸੀ ਪਾਣੀ ਦੇ ਨਾਲੇ ਦੀ ਨਿਸ਼ਾਨਦਾਈ ਸ਼ਾਂਤੀਪੂਰਵ ਹੋਈ ਸਫਲ। ਸਰਪੰਚ ਤੇ ਸਮੂਹ ਪੰਚਾਇਤ ਨੇ ਸੰਬੰਧਿਤ ਵਿਭਾਗ ਅਤੇ ਪਿੰਡ ਵਾਸੀਆਂ ਦਾ ਕੀਤਾ ਧੰਨਵਾਦ। ਸੂਬੇ ਦੀ ਮਾਨ ਸਰਕਾਰ ਵੱਲੋਂ ਪੰਚਾਇਤੀ ਜ਼ਮੀਨਾਂ, ਛੱਪੜ, ਨਿਕਾਸੀ ਪਾਣੀ ਵਾਲੇ ਨਾਲੇ ਆਦਿ ਤੋਂ ਨਾਜਾਇਜ਼ ਕਬਜ਼ੇ ਛੁਡਵਾਏ ਹਨ। ਹਲਕਾ ਮਜੀਠਾ ਦੇ ਪਿੰਡ ਗੁੱਜਰਪੁਰਾ ਦੀ ਪੰਚਾਇਤ ਵੱਲੋਂ ਸਰਪੰਚ ਸਰਬਜੀਤ ਸਿੰਘ, ਸਾਬਕਾ ਸਰਪੰਚ ਅਮਰੀਕ ਸਿੰਘ ਅਤੇ ਲੰਬੜਦਾਰ ਸਤਨਾਮ ਸਿੰਘ, ਸਾਬਕਾ ਮੈਂਬਰ ਫਤਿਹ ਸਿੰਘ ਤੇ ਪੰਚਾਇਤ ਸੈਕਟਰੀ ਅਤੇ ਮਾਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਨਿਕਾਸੀ ਪਾਣੀ ਵਾਲੇ ਨਾਲੇ ਦੀ ਨਿਸ਼ਾਨਦਾਈ ਕਰਵਾਈ। ਨਿਸ਼ਾਨਦੇਹੀ ਤੇ ਨਿਸ਼ਾਨੀਆਂ ਲਾਈਆਂ ਗਈਆਂ। ਇਸ ਮੌਕੇ ਸਮੂਹ ਪੰਚਾਇਤ ਨੇ ਆਏ ਹੋਏ ਸਬੰਧਤ ਅਧਿਕਾਰੀਆਂ, ਸਮੂਹ ਪਿੰਡ ਵਾਸੀਆਂ ਦਾ ਸਹਿਯੋਗ ਕਰਨ ਦਾ ਧੰਨਵਾਦ ਕੀਤਾ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ, ਪਿੰਡ ਗੁੱਜਰਪੁਰਾ, ਸਰਪੰਚ ਹੈ।
ਜੀ, ਇਹ ਕੀ ਕਾਰਵਾਈ ਕੀਤੀ ਗਈ ਜਿਹੜੀ ਅੱਜ?
ਇਹ ਸਾਡੇ ਇੱਥੇ ਕੁਝ ਪੰਚਾਇਤੀ ਜ਼ਮੀਨ ਕਿਸੇ ਦੇ ਥੱਲੇ ਤੇ ਉਹ ਆਪਾਂ ਐਪਲੀਕੇਸ਼ਨ ਦਿੱਤੀ ਮਜੀਠੇ ਤਹਿਸੀਲ 'ਚ, ਤੇ ਉਹਨਾਂ ਨੇ ਪਟਵਾਰੀ ਸਾਹਿਬ ਆਏ, ਗਰਦੌਰ ਸਾਹਿਬ ਆਏ, ਸੈਕਟਰੀ ਸਾਹਿਬ ਆਏ ਆ, ਤੇ ਉਹਨਾਂ ਨੇ ਨਿਸ਼ਾਨਦੇਹੀ ਸਾਡੀ ਲਈ ਬਹੁਤ ਚੰਗੇ ਢੰਗ ਨਾਲ, ਤੇ ਨਿਸ਼ਾਨਦੇਹੀ ਲੈ ਕੇ ਹੁਣ ਆਪਾਂ ਚੱਲੇ ਆ।
ਜੀ। ਠੀਕ ਹੈ ਜੀ।
ਤੇ ਅੱਗੇ ਆਪਾਂ ਜੋ ਵੀ ਕਾਰਵਾਈ ਜੇਸੀਬੀ ਨਾਲ ਆਪਣਾ ਨਾਲਾ ਪਟਾਉਣਾ ਹੈ, ਅਗਲੀਆਂ ਤਰੀਕਾਂ 'ਚ ਆ ਕੇ ਆਪਣਾ ਨਾਲਾ ਪਟਾਉਣਾ ਹੈ।
ਕਿੱਦਾਂ?
ਹਾਂਜੀ ਹਾਂਜੀ ਬਹੁਤ ਉਹਨਾਂ ਜ਼ਮੀਨ ਵਾਲਿਆਂ ਨੇ ਵੀ ਸਾਨੂੰ ਚਲੋ ਐ- ਹੁਣ ਤੱਕ ਤਾਂ ਸਹਿਯੋਗ ਦਿੱਤਾ ਨਾਲ, ਅੱਗੇ ਚੱਲ ਕੇ ਚਲੋ।
ਮੇਰਾ ਨਾਮ ਸਤਨਾਮ ਸਿੰਘ ਨੰਬਰਦਾਰ ਜੀ।
ਜੀ, ਕੀ ਕਹਿਣਾ ਚਾਹੁੰਦੇ ਜੋ ਨਿਸ਼ਾਨਦੇਹੀ ਹੋਈ ਅੱਜ?
ਮੈਂ ਜੋ ਵੀ ਨਿਸ਼ਾਨਦੇਹੀ ਅੱਜ ਪਿੰਡ ਦੀ ਹੋਈ ਆ, ਬਹੁਤ ਸਹੀ ਸਲਾਮਤ ਹੋਈ ਹੈ।
ਜੀ, ਤੇ ਕਿੱਦਾਂ ਦਾ ਪ੍ਰਸ਼ਾਸਨ ਦਾ ਸਹਿਯੋਗ ਰਿਹਾ ਜੀ?
ਬਹੁਤ ਵਧੀਆ ਰਿਹਾ ਜੀ।
ਮੇਰਾ ਨਾਮ ਫਤਿਹ ਸਿੰਘ, ਪਿੰਡ ਗੁੱਜਰਪੁਰਾ ਪੰਚਾਇਤ। ਭਾਈ, ਇੱਕ ਡਰੇਨ ਸੀਗੀ, ਬਹੁਤ ਹੀ ਚਿਰ ਤੋਂ ਵਗ ਰਹੀ ਸੀ ਇੱਕ ਨਿੱਜੀ ਪੈਲੀ, ਉਹ ਅੱਜ ਪ੍ਰਸ਼ਾਸਨ ਵੱਲੋਂ ਛੁਡਵਾਈ ਗਈ ਆ, ਉਹਦੀ ਨਿਸ਼ਾਨਦੇਹੀ ਮਤਲਬ ਕਰਵਾਈ ਗਈ ਹੈਗੀ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਇਹ ਕੰਮ ਕੀਤਾ ਵਗਾ। ਜਿੰਨੇ ਵੀ ਮੁਲਾਜ਼ਮ ਆਏ ਆ ਪ੍ਰਸ਼ਾਸਨ ਵੱਲੋਂ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਤੋਂ ਅਗਲੀ ਕਾਰਵਾਈ ਜੋ ਹੋਣੀ ਆ ਪਟਾਈ ਦੀ, ਇਸ ਦੀ ਡਰੇਨ ਦੀ ਪਟਾਈ ਦੀ ਜੋ ਵੀ ਕਾਰਵਾਈ ਹੋਣੀ ਆ, ਅਸੀਂ ਚਾਹੁੰਦੇ ਹਾਂ ਵੀ ਚਲੋ ਉਹ ਵੀ ਵਧੀਆ ਤਰੀਕੇ ਨਾਲ ਹੋ ਜਾਏ।
ਜੀ।
ਪ੍ਰਸ਼ਾਸਨ ਦਾ ਬਹੁਤ ਧੰਨਵਾਦ।
ਇਹ ਨਿਸ਼ਾਨਦੇਹੀ
ਹਾਂਜੀ ਹਾਂਜੀ ਕਿੱਲੇ ਲਾਏ ਗਏ ਆ ਜੀ, ਆਹ ਦੇਖ ਲਓ ਉਧਰ। ਹਾਂਜੀ, ਕਿੱਲੇ ਲਾਏ।